ਸਮਾਨ ਸਰ।
ਕਿਹੜਾ ਸਮਾਨ?
ਚਿੱਟਾ।
ਉੱਚੀ ਬੋਲ।
ਚਿੱਟਾ ਜੀ।
ਵੇਚਦੀ ਆ?
ਹਾਂਜੀ, ਵੇਚਦੀ ਬਿੱਟਾਂ।
ਕਿੰਨੇ ਚਿਰ ਤੋਂ?
ਇਹ 7-8 ਮਹੀਨੇ ਚ ਵੇਚਣੀ।
ਅੱਛਾ।
ਅੱਗੇ ਨਹੀਂ, ਪਹਿਲਾਂ ਦਾਰੂ ਵੇਚਦੀ ਸੀ।
ਕਿੰਨੇ ਪਰਚੇ ਤੇਰੇ ਤੇ?
ਪਹਿਲਾ ਪਰਚਾ ਹੈ।
ਦਾਰੂ ਦਾ ਨਹੀਂ ਹੈਗਾ ਪਹਿਲਾਂ?
ਹਾਂ, ਦਾਰੂ ਤੇ।
ਪਹਿਲਾਂ ਦਾਰੂ ਵੇਚਦੀ ਸੀ?
ਹਾਂਜੀ, ਦਾਰੂ।
ਹੁਣ ਚਿੱਟਾ ਵੇਚਦੀ?
ਹੁਣ ਮਾੜਾ ਮੋਟਾ ਵੇਚ ਲਈਦਾ।
ਕਿਉਂ ਵੇਚਦੀ?
ਸਰ, ਬੰਦਾ ਸ਼ਰਾਬੀ ਅਮਲੀ ਬੰਦਾ ਹੈ ਤੇ ਕੋਈ ਸਾਡਾ ਕੋਈ ਰੋਜ਼ਗਾਰ ਨਹੀਂ।
ਲੈ ਕੇ ਕਿੱਥੋਂ ਆਉਂਦੀ?
ਗ੍ਰਾਮੀ ਲੈ ਲਵੀ ਤਾਂ ਵੇਚ ਲਵੀ ਦਾ।
ਕਿੱਥੋਂ ਲੈ ਕੇ ਆਉਂਦੀ?
ਅਸੀਂ ਇੱਥੇ ਪਿੰਡਾਂ ਵਿੱਚ ਲਵੀ ਦਾ।
ਹਾਂ। ਕੌਣ ਵੇਚਦੇ ਪਿੰਡਾਂ 'ਚ?
ਵਾਧੂ ਵੇਚਦੇ ਆ।
ਹਾਂ, ਅੱਗੇ ਫਿਰ ਕਿਹਨਾਂ ਨੂੰ ਵੇਚਦੀ?
ਬਸ ਬਿੱਟਾਂ ਦੇ ਸਾਲ ਸਰ ਵੇਚ ਲਈ।
ਤੈਨੂੰ ਨਹੀਂ ਪਤਾ ਵੀ ਇਹ ਜ਼ਹਿਰ ਹੈ, ਨੌਜਵਾਨ ਇਹਦੇ ਨਾਲ ਮਰੀ ਜਾਂਦੇ ਆ। ਤੁਸੀਂ ਆਪਦੇ ਲਾਲਚ ਕੋਲੋਂ ਜਾਂ ਆਪਦਾ ਤੁਸੀਂ ਇਹ ਬਹਾਨਾ ਲਾਉਂਦੇ ਹੋ ਵੀ ਬੰਦਾ ਸ਼ਰਾਬੀ ਹੈ, ਤੇ ਤੁਸੀਂ ਲੋਕਾਂ ਦੇ ਜਵਾਕ ਮਾਰ ਦੋਗੇ ਬੰਦਾ ਸ਼ਰਾਬੀ ਹੈ ਤਾਂ?
ਸਰ, ਕੋਈ ਸਰ, ਗਲਤੀ ਅਗਾਂਹ ਨਹੀਂ ਕਰਨੀ।
ਹੈ?
ਅਗਾਂਹ ਨਹੀਂ ਗਲਤੀ ਕਰਨੀ।
ਪਿੰਡ ਦੇ ਲੋਕ ਕਹਿੰਦੇ ਨੇ ਕਾਫੀ ਦੇਰ ਤੋਂ ਤੁਸੀਂ ਇਹ ਧੰਦਾ ਕਰ ਰਹੇ ਹੋ।
ਸਰ, ਕੋਈ ਗੱਲ ਨਹੀਂ, ਪਿੰਡ ਦੇ ਲੋਕ ਕਹਿੰਦੇ ਨੇ, ਉਹ ਹੈਗੇ ਨੇ ਉਹਨਾਂ ਦੇ ਪਾਰਟੀ ਬਾਜ਼ੀਆਂ, ਠੀਕ ਹੈ।
ਅੱਛਾ।
ਮੇਰਾ ਕੋਈ ਜ਼ਿਆਦਾ ਕੰਮ ਨਹੀਂ ਖਾਸ ਹੈਗਾ।
ਕੰਮ ਕਰਦਾ ਹੈ, ਤੁਸੀਂ ਉਹਦਾ ਹਵਾਲਾ ਦੇ ਕੇ ਤੁਸੀਂ ਵੀ ਗਲਤ ਕੰਮ ਕਰੋਗੇ?
ਨਹੀਂ ਸਰ, ਅੱਗੇ ਨਹੀਂ ਕਰ ਕੇ।
ਜੇ ਕੋਈ ਖੂਹ 'ਚ ਡਿੱਗਦਾ, ਤੁਸੀਂ ਖੂਹ 'ਚ ਡਿੱਗੋਗੇ?
ਨਹੀਂ।
ਤੁਹਾਨੂੰ ਪਤਾ ਕਿੰਨੇ ਨੌਜਵਾਨ ਇਹਦੇ ਨਾਲ ਮਰਦੇ ਪਏ ਆ, ਕੀ ਹਾਲਾਤ ਬਣ ਗਏ ਆ ਪੰਜਾਬ ਦੇ?
ਸਰ।
ਤੁਸੀਂ ਥੋੜੇ ਜਿਹੇ ਪੈਸੇ ਦੇ ਲਾਲਚ ਕੋਲੋਂ ਲੋਕਾਂ ਦੇ ਧੀਆਂ ਪੁੱਤ ਮਾਰੀ ਜਾਂਦੇ।
ਨਹੀਂ ਮਰਦੇ ਸਰ, ਹੁਣ ਇਸ ਤੋਂ ਬਾਅਦ 36 ਘਰ ਵੇਚਦੇ ਨੇ, ਇੱਕ ਮੈਂ ਤਾਂ ਵੇਚਦੀ ਨਹੀਂ ਆ, ਹੁਣ ਦੂਜਿਆਂ ਤੇ ਕੰਟਰੋਲ ਕਰ ਲਈ ਮੈਂ।
ਤੁਸੀਂ 36 36 ਘਰਾਂ ਦਾ ਹਵਾਲਾ ਦੇ ਕੇ ਤੁਸੀਂ ਵੇਚੋਗੇ?
ਨਹੀਂ ਸਰ, ਨਹੀਂ ਵੇਚਦੇ, ਕਿ ਦਾਰੂ ਵੇਚਦੇ ਸੀ ਸਰ।
ਹਾਂ।
ਨਹੀਂ ਵੇਚਦੇ।
ਕੋਈ ਪਛਤਾਵਾ ਹੈਗਾ ਤੁਸੀਂ ਹੁਣ ਪੁਲਿਸ ਨੇ ਤੁਹਾਨੂੰ ਗ੍ਰਿਫਤਾਰ ਕੀਤਾ ਹੈ?
ਪਛਤਾਵਾ ਸਰ ਹੈਗਾ ਹੈ।
ਹੂੰ।
ਬੱਚੇ ਮੇਰੇ ਰੋਲ ਗਏ, ਠੀਕ ਹੈ।
ਇਹ ਪਹਿਲਾਂ ਨਹੀਂ ਸੋਚਿਆ ਤੁਸੀਂ, ਕੰਮ ਕਰਨ ਤੋਂ ਪਹਿਲਾਂ ਨਹੀਂ ਸੋਚਿਆ ਵੀ ਬੱਚੇ ਰੁੱਲ ਜਾਣਗੇ ਜੇ ਕਦੇ ਕਾਬੂ ਆ ਗਏ ਪੁਲਿਸ ਨੇ? ਕਿਤੇ 100 ਦਿਨ ਚੋਰ ਦਾ ਇੱਕ ਦਿਨ ਸਾਧ ਦਾ ਤਾਂ ਹੁੰਦਾ ਹੀ ਹੈ ਨਾ ਜੀ। ਉਦੋਂ ਨਹੀਂ ਸੋਚਿਆ ਤੁਸੀਂ?
ਸਰਪੰਚ ਕਹਿੰਦਾ।
ਨਹੀਂ, ਜੇ ਤੁਸੀਂ ਨਜਾਇਜ਼ ਗੈਰ ਤੋਂ ਕਾਨੂੰਨੀ ਧੰਦਾ ਕਰ ਰਹੇ ਸੀ ਤੇ ਇਸ ਕਰਕੇ ਪੁਲਿਸ ਨੇ ਤੁਹਾਨੂੰ ਫੜਿਆ, ਪਹਿਲੇ ਕਿਉਂ ਨਹੀਂ ਫੜਿਆ ਤੁਹਾਨੂੰ ਅਜੇ ਤੱਕ?
ਸਰ, ਅੱਗੇ ਨਹੀਂ ਇੰਨਾ ਵੇਚਿਆ, ਪਹਿਲੋਂ ਮਾੜਾ ਮੋਟਾ ਸੀਗਾ ਕੰਮ ਨੇ ਹੈ, ਕਦੀ ਵੇਚਦੇ ਸੀ, ਕਦੀ ਨਹੀਂ ਵੇਚਦੇ ਸੀ।
ਸਾਰੀ ਦੁਨੀਆ ਤੁਰੀ ਫਿਰ।
ਬਸ ਲੱਗ ਡਾਟਾ ਨੇ ਜ਼ਿਆਦਾ।
ਕੀ ਨਾਂ ਹੈ ਤੁਹਾਡਾ?
ਨਾਮ ਮੇਰਾ ਸੀਮਾ।
ਪਿੰਡ ਕਿਹੜਾ ਹੈ?
ਬਜ਼ਾਰਾ।
ਠੀਕ ਹੈ ਜੀ। ਸਰ, ਇੱਕ ਹੈਰੋਇਨ ਦਾ ਮਾਮਲਾ ਸਾਹਮਣੇ ਆਇਆ, ਕੀ ਉਹ ਪੂਰਾ ਮਾਮਲਾ ਔਰ ਕੀ ਗ੍ਰਿਫਤਾਰ ਕੌਣ, ਕਿਹਨੂੰ ਗ੍ਰਿਫਤਾਰ ਕੀਤਾ ਗਿਆ?
ਇਹ ਕੱਲ ਮਿਤੀ 25/11/24 ਨੂੰ ਮਨ ਐਸਆਈ ਐਸਐਚਓ ਸਮੇਤ ਸਾਥੀ ਕਰਮਚਾਰੀਆਂ ਦੇ ਗਸ਼ਤ ਦੇ ਸਬੰਧ ਵਿੱਚ ਤੇ ਮਤਲਬ ਸ਼ੱਕੀ ਆਪਣੇ ਪੁਰਸ਼ਾਂ ਦੇ ਸਬੰਧ ਵਿੱਚ ਮੈਂ ਬਾਹਰ ਇਲਾਕਾ ਵਿੱਚ ਸੀਗਾ ਤੇ ਇੱਕ ਔਰਤ ਹੈ ਜਿਹੜੀ ਸੀਮਾ ਰਾਣੀ, ਪਤਨੀ ਸ਼ਿੰਦਰ ਸਿੰਘ, ਵਾਸੀ ਪਿੰਡ ਹਜ਼ਾਰਾ ਰਾਮ ਸਿੰਘ ਵਾਲਾ, ਇਹ ਸ਼ੱਕ ਦੇ ਆਧਾਰ ਤੇ ਉੱਥੇ ਖੜੋਤੀ ਸੀ ਤੇ ਇਹਨੇ ਪੁਲਿਸ ਪਾਰਟੀ ਨੂੰ ਵੇਖ ਕੇ ਨਾ, ਮਤਲਬ ਗੱਡੀ ਨੂੰ, ਤੇ ਇਹਨੇ ਆਪਣੇ ਪਾਸ ਕੋਈ ਇਹਦੇ ਕੋਲ ਨਸ਼ੀਲਾ ਪਦਾਰਥ ਸੀ ਤੇ ਇਹਨੇ ਚੁੱਕ ਕੇ ਤੇ ਸੁੱਟਤਾ ਥੱਲੇ। ਤੇ ਜਿਹਨੂੰ ਸ਼ੱਕ ਦੀ ਬਣਾ ਤੇ ਮੈਂ ਰੋਕ ਕੇ ਗੱਡੀ, ਨਾਮ ਪਤਾ ਪੁੱਛਿਆ, ਚੈੱਕ ਕੀਤਾ ਤੇ ਇਹਦੇ ਪਾਸੋਂ ਜਿਹੜੀ ਹੈ 20 ਗ੍ਰਾਮ ਹੈਰੋਇਨ ਬਰਾਮਦ ਹੋਈ ਹੈ ਜੀ।
ਕੀ ਕਾਰਵਾਈ ਕੀਤੀ ਗਈ ਹੁਣ?
ਇਹ ਤੇ ਜੀ ਮੁਕੱਦਮਾ ਨੰਬਰ 118 ਮਿਤੀ 25/11/24 ਅਧੀਨ ਧਾਰਾ 21 29 61 85 ਜਿਹੜਾ ਇਹ ਤੇ ਦਰਜ ਕੀਤਾ ਹੈ ਜੀ, NDPS act ਦਾ।
ਪੇਸ਼ ਕਰਕੇ ਹੁਣ ਰਿਮਾਂਡ ਲਿਆ?
ਅੱਜ ਇਹਨੂੰ ਪੇਸ਼ ਕਰਕੇ ਇਹਦਾ ਪੁਲਿਸ ਰਿਮਾਂਡ ਹਾਸਲ ਕਰਕੇ ਤੇ ਫਰਦਰ ਇਹਦੇ ਬੈਕਵਰਡ ਅਤੇ ਫਾਰਵਰਡ ਜਿਹੜੇ ਲਿੰਕ ਹੈ ਉਹ ਆਪਣੇ ਖੰਗਾਲੇ ਜਾਣਗੇ ਤੇ ਇਹ ਤੋਂ ਪੁੱਛਗਿੱਛ ਕੀਤੀ ਜਾਊਗੀ ਵੀ ਇਹ ਕਿੱਥੋਂ ਲੈ ਕੇ ਆਈ ਹੈ ਤੇ ਕੌਣ ਕੌਣ ਅੱਗੇ ਇਹਨੂੰ ਲੈ ਕੇ ਜਾਂਦੇ ਸੀ ਇਹਦੇ ਤੋਂ।
ਠੀਕ ਹੈ।